ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਪਾਸੇ ਵੀਡੀਓ ਪਹੁੰਚਾਇਓ। ਬਾਈ ਜੀ, ਪੈਸਾ ਜੋ ਲੋਕ ਤੁਹਾਡੇ ਯਾਰ ਰਿਸ਼ਤੇਦਾਰ ਪੈਸੇ ਦਾ ਘਮੰਡ ਕਰਦੇ ਆ ਜਾਂ ਜੋ ਵੀ ਆ, ਤੇ ਆਪਣੇ ਲੋਕ ਤੁਸੀਂ ਦੱਸਿਓ ਬਾਈ ਜੀ, ਆਪਣਾ ਪੰਜਾਬੀਆਂ ਦਾ ਪੈਸਾ ਸੀਰੀਆ ਜਾਂਦਾ ਪਿਆ, ਕਈ ਪਾਸੇ ਜਾਂਦਾ ਪਿਆ। ਤੁਸੀਂ ਯੈਸ ਯੈਸ ਲਿਖਿਓ ਜੇ ਤੁਸੀਂ ਚਾਹੁੰਦੇ ਆ ਮੇਰੀ ਤਰ੍ਹਾਂ, ਮੈਂ ਚਾਹੁੰਦਾ ਪੰਜਾਬੀਆਂ ਦਾ ਪੈਸਾ ਪੰਜਾਬੀਆਂ ਤੇ ਲਾਇਆ ਜਾਵੇ। ਸੋ ਤੁਸੀਂ ਵੀ ਯੈਸ ਯੈਸ ਲਿਖਿਓ। ਤੇ ਹੋਇਆ ਕੀ ਬਾਈ ਜੀ, ਇਹ ਇਨਸਾਨ ਆ, ਪੈਸੇ ਵਾਲਾ ਆ, ਤੁਹਾਨੂੰ ਪਤਾ ਦੇਖੋ। ਹਾਂਜੀ, ਤੇ ਇਸ ਇਨਸਾਨ ਦੀ ਪਤਨੀ ਦਾ ਦਿਲ ਕੀਤਾ ਵੀ ਭਾਈ ਜੀ ਮੈਂ ਛੋਟੇ ਕੱਪੜੇ ਪਾਉਣੇ ਆ। ਸੋ ਉੱਥੇ ਜ਼ਿਆਦਾ ਲੋਕਾਂ ਦਾ ਰਸ਼ ਹੁੰਦਾ ਆ, ਉੱਥੇ ਬੀਚ ਤੇ ਇਹ ਛੋਟੇ ਕੱਪੜੇ ਪਾ ਨਹੀਂ ਸੀ ਸਕਦੀ। ਇਸ ਇਨਸਾਨ ਨੇ ਕੀ ਕੀਤਾ, ਇਹਨੂੰ ਆਈਲੈਂਡ ਹੀ ਮੁੱਲ ਲੈ ਕੇ ਦੇ ਦਿੱਤਾ। ਹਾਂਜੀ, 700 ਕਰੋੜ ਦਾ। ਹਾਂਜੀ, ਦੇਖ ਸਕਦੇ ਆ, ਆਈਲੈਂਡ ਮਿਲ ਜਾਂਦੇ ਆ, ਜੇ ਤੁਹਾਡੇ ਕੋਲ ਪੈਸਾ ਆ ਤੁਸੀਂ ਵੀ ਲੈ ਸਕਦੇ ਆ। ਸੋ ਦੇਖੋ ਬਾਈ ਜੀ, ਇਹ ਤਾਂ ਆਪਣੇ ਲੋਕਾਂ ਤੇ ਪੈਸਾ ਲਾਉਂਦੇ ਨਹੀਂ, ਸੀਰੀਆ ਨੂੰ ਇਹ ਪੈਸੇ ਦੇ ਸਕਦਾ ਸੀਗਾ, ਇਹ ਕਿਉਂ ਨਹੀਂ ਦੇ ਸਕਦਾ? ਸਾਡਾ ਸਿੱਖਾਂ ਦਾ ਪੈਸਾ ਕਿਉਂ ਦੂਜੇ ਦੇਸ਼ਾਂ 'ਚ ਜਾਂਦਾ? ਸਾਡੇ ਨਿਆਣੇ ਪ੍ਰਦੇਸ਼ਾਂ 'ਚ ਮਰੀ ਜਾਂਦੇ ਆ, ਕੈਨੇਡਾ 'ਚ, ਹੋਰ ਦੇਸ਼ਾਂ 'ਚ, ਸਾਰੇ ਪੰਜਾਬੀ ਈਸਾਈ ਹੋ ਗਏ ਆ, ਤੇ ਤੁਸੀਂ ਚੱਕ ਕੇ ਤੁਰ ਪੈਂਦੇ ਆ ਜੀ ਦੋ ਸੀਰੀਆ ਨੂੰ ਪੈਸੇ। ਇਹ ਵੀ ਦੇ ਹੀ ਸਕਦੇ ਸੀਗੇ। ਹਾਂਜੀ, ਇਹ ਤਾਂ ਮੈਂ ਹੈਲਪ ਕਰਦੇ ਨਹੀਂ ਗੇ। ਹੋਰ ਵੀ ਤੁਹਾਨੂੰ ਸ਼ੋਅ ਕਰਦਾ ਆ। ਸੋ ਕਰਿਓ ਸ਼ੇਅਰ ਸਾਰੇ ਪਾਸੇ ਤੇ ਦੱਸਿਓ ਜੋ ਪੰਜਾਬੀਆਂ ਦਾ ਪੈਸਾ ਪੰਜਾਬੀਆਂ ਤੇ ਲਾਉਣਾ ਚਾਹੀਦਾ ਪਹਿਲਾਂ ਕਿ ਨਹੀਂ। ਦੇਖਦੇ ਆ ਆਪਣੇ ਕਿੰਨੇ ਲੋਕ ਮੇਰੇ ਨਾਲ ਸਹਿਮਤ ਆ। ਠੀਕ ਆ, ਹੋਰ ਤਸਵੀਰਾਂ ਸ਼ੋਅ ਕਰਦਾ। ਸੋ ਸ਼ੇਅਰ ਕਰੀ ਚਲੋ ਬਾਈ ਚੱਲਦੀ ਚੱਲਦੀ। ਸੋ ਆ ਵੀ ਤਸਵੀਰ ਸਪੈਸ਼ਲ ਮੈਂ ਇਸ ਦੀ ਚੱਕੀ ਆ, ਦੇਖੋ ਮੇਕਅਪ ਦਾ ਕਮਾਲ ਵੀ ਨਾਲੇ ਤੁਹਾਨੂੰ ਸ਼ੋਅ ਕਰ ਦਿੰਦੇ ਆ। ਉਸ ਤਸਵੀਰ 'ਚ ਇਸ ਕੁੜੀ ਨੇ ਮੇਕਅਪ ਕੀਤਾ, ਇਹ ਦੇਖੋ, ਦੇਖੋ ਪਛਾਣ ਹੁੰਦੀ ਕਿ ਨਹੀਂ ਹੁੰਦੀ? ਇਹ ਸਾਰਾ ਮੇਕਅਪ ਦਾ ਕਮਾਲ ਆ। ਚਲੋ ਉਹ ਤਾਂ ਕੋਈ ਚੱਕਰ ਨਹੀਂ, ਮੇਕਅਪ ਵਾਲੀ ਨਹੀਂ ਆਪਾਂ ਗੱਲ ਕਰਦੇ, ਵੈਸੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਆ। ਇਸ ਵੀਡੀਓ 'ਚ ਇੱਕ ਤਸਵੀਰ ਹੋਰ ਸ਼ੋਅ ਕਰਦਾ। ਸੋ ਆਪਣਾ ਕੀ, ਆਪਣਾ ਕਿੱਥੇ ਗਈ ਤਸਵੀਰ? ਸੋ ਇਸ ਵੀਡੀਓ 'ਚ ਮੈਂ ਇਹੀ ਗੱਲਾਂ ਪੁੱਛਣੀਆਂ ਆਪਣੇ ਪੰਜਾਬੀਆਂ ਨੂੰ ਭਈ ਭਾਈ ਇਹਨਾਂ ਦਾ ਦਿਲ ਕਰਦਾ ਇਹ ਆਪਣੇ ਤੇ ਆਪਣੀਆਂ ਪਤਨੀਆਂ ਤੇ ਪੈਸਾ ਲਾਉਂਦੇ ਆ, ਚਲੋ ਇਹਨਾਂ ਦਾ ਪੈਸਾ ਲਾਉਣਾ ਚਾਹੀਦਾ, ਸਾਨੂੰ ਕੋਈ ਇਸ ਦਾ ਦੁੱਖ ਨਹੀਂ। ਸਾਨੂੰ ਦੁੱਖ ਇਸ ਦਾ ਆ, ਸਾਡਾ ਪੰਜਾਬੀਆਂ ਦਾ ਪੈਸਾ ਸੀਰੀਆ ਜਾ ਰਿਹਾ, ਇੱਧਰ ਉੱਧਰ ਜਾ ਰਿਹਾ, ਕੀ ਉਹ ਉੱਧਰ ਜਾਣਾ ਚਾਹੀਦਾ ਜਾਂ ਪਹਿਲਾਂ ਪੰਜਾਬੀਆਂ ਤੇ ਲਾਉਣਾ ਚਾਹੀਦਾ? ਤੁਸੀਂ ਕਹਿੰਦੇ ਸਾਡੀ ਉੱਧਰ ਬੱਲੇ ਬੱਲੇ ਹੁੰਦੀ ਆ, ਸਾਰੇ ਪੰਜਾਬੀ ਤਾਂ ਈਸਾਈ ਹੋ ਗਏ ਆ। ਹਾਂਜੀ, ਕੋਈ ਸਿਰਸੇ ਵਾਲੇ ਦਾ ਹੋ ਗਿਆ, ਕੋਈ ਕਿਸੇ ਦਾ ਹੋ ਗਿਆ, ਤੁਸੀਂ ਬੱਲੇ ਬੱਲੇ, ਉਹਦਾ ਕੀ ਫਾਇਦਾ ਹੈ? ਸੋ ਠੀਕ ਆ ਨਾ? ਸੋ ਕਰਿਓ ਜੀ ਫੇਰ ਇਹ ਵੀਡੀਓ ਸਾਰੇ ਪਾਸੇ ਸ਼ੇਅਰ ਕਰਿਓ। ਇਹ ਚ ਦੱਸਿਓ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਦਿਖਾਇਓ ਜੋ ਪੈਸੇ ਦਾ ਘਮੰਡ ਕਰਦੇ ਆ ਵੀ ਭਾਈ ਦੁਨੀਆ ਪਰੇ ਤੋਂ ਪਰੇ ਆ, ਲੋਕ ਖਰੇ ਤੋਂ ਖਰੇ ਆ। ਛੋਟੇ ਕੱਪੜੇ ਪਾਉਣ ਨੂੰ ਚਿੱਤ ਕੀਤਾ, ਚੱਕ 700 ਕਰੋੜ ਰੁਪਏ ਦਾ ਆਈਲੈਂਡ, ਜੋ ਮਰਜ਼ੀ ਕਰ, ਨਜ਼ਾਰੇ ਲੈ, ਠੀਕ ਹੈ ਨਾ? ਸੋ ਉਹਨਾਂ ਦਾ ਪੈਸਾ ਹੈ, ਜੋ ਮਰਜ਼ੀ ਕਰਨ, ਸਾਨੂੰ ਕੋਈ ਦਿੱਕਤ ਨਹੀਂ। ਸਾਨੂੰ ਦਿੱਕਤ ਆ ਸਾਡਾ ਪੰਜਾਬੀਆਂ ਦਾ ਪੈਸਾ ਜੋ ਸੀਰੀਆ ਜਾਂਦਾ, ਹੋਰ ਕਿਤੇ ਜਾਂਦਾ। ਹਾਂਜੀ, ਸੋ ਉਸ ਬਾਰੇ ਦੱਸਿਓ। ਸੋ ਦੱਸਿਓ, ਮੈਂ ਕਹਿੰਦਾ ਭਈ ਉਹ ਪੈਸਾ ਪਹਿਲਾਂ ਆਪਣੇ ਪੰਜਾਬੀਆਂ ਤੇ ਲਾਉਣਾ ਚਾਹੀਦਾ, ਪਰਦੇਸਾਂ ਦੇ ਪੰਜਾਬੀ ਹੋਣ ਜਾਂ ਇੰਡੀਆ ਦੇ। ਸੋ ਜੇ ਤੁਸੀਂ ਮੇਰੇ ਨਾਲ ਕਹਿੰਦੇ ਆ ਵੀ ਹਾਂ ਭਾਈ ਵੀ ਮੇਰੀ ਗੱਲ ਸਹੀ ਆ, ਜੈਸ ਜੈਸ ਲਿਖਿਓ। ਦੇਖਦੇ ਆ ਕਿੰਨੇ ਲੋਕ ਚਾਹੁੰਦੇ ਆ ਵੀ ਸਾਡਾ ਪੈਸਾ ਜੋ ਸੀਰੀਆ ਜਾਂ ਹੋਰ ਕਿਤੇ ਜਾਂਦਾ, ਪਹਿਲਾਂ ਪੰਜਾਬੀਆਂ ਤੇ ਲਾਉਣਾ ਚਾਹੀਦਾ। ਸੋ ਜੋ ਇਹ ਪੈਸਾ ਹੋਰ ਦੇਸ਼ਾਂ ਚ ਲਾਉਂਦੇ, ਸੀਰੀਆ ਜਾਂ ਕਿਤੇ ਵੀ, ਉਹ ਵੀ ਸਾਡੀਆਂ ਵੀਡੀਓ ਦੇਖਦੇ ਆ। ਸੋ ਜ਼ਿਆਦਾ ਤੋਂ ਜ਼ਿਆਦਾ ਦੱਸਿਓ ਜੈਸ ਵੀ ਬਾਈ ਪੰਜਾਬੀਆਂ ਤੇ ਪਹਿਲਾਂ ਪੈਸਾ ਲਾਓ ਬਾਕੀ। ਹਾਂਜੀ, ਸੋ ਆਪਣੇ ਆਪਣੇ ਤੁਹਾਡੇ ਭਈ ਸਰਦਾ ਨਾ ਹੋਵੇ ਬਾਹਰ ਤੁਸੀਂ ਐਵੇਂ ਚੱਕ ਕੇ ਵੀ ਭਾਈ ਆਪਾਂ ਤਾਂ ਬੱਲੇ ਬੱਲੇ ਕਰਾਉਣੀ ਆ, ਠੀਕ ਹੈ ਨਾ? ਆ ਵੀ ਆਈਲੈਂਡ ਲੈ ਕੇ ਦਿੱਤਾ, ਆਪਣੇ ਘਰੇ ਪੂਲ ਤਿਆਰ ਕਰ ਸਕਦਾ ਸੀ ਉਹ। ਇੰਨੇ ਕਰੋੜਾਂ ਰੁਪਏ ਸੀਰੀਆ ਨੂੰ ਇਹ ਕਿਉਂ ਨਹੀਂ ਦੇ ਸਕਦੇ? ਹਾਂਜੀ, ਇਹ ਤਾਂ ਉਹ ਜੋ ਉਹ ਲੋਕ ਇਹਨਾਂ ਚੋਂ ਹੀ ਆ, ਸਾਡੇ ਦਾ ਕੁਝ ਉਹ ਹੈਗੇ ਵੀ ਨਹੀਂ ਗੇ, ਠੀਕ ਹੈ ਨਾ? ਸੋ ਫੇਰ ਮੁੱਕਦੀ ਗੱਲ ਆ, ਕਰਿਓ ਸ਼ੇਅਰ, ਸਾਰਿਆਂ ਨੂੰ ਦਿਖਾਇਓ ਵੀ ਪੈਸੇ ਦੀ ਤਾਕਤ ਕੀ ਆ ਤੇ ਦੱਸਿਓ ਜੋ ਪੰਜਾਬੀਆਂ ਦਾ ਪੈਸਾ ਸੀਰੀਆ ਜਾਂਦਾ, ਹਾਂਜੀ, ਉਹ ਆਪਣੇ ਪੰਜਾਬੀਆਂ ਤੇ ਪਹਿਲਾਂ ਲਾਉਣਾ ਚਾਹੀਦਾ। ਮੇਰੇ ਵੱਲੋਂ ਜੈਸ ਆ, ਪਹਿਲਾਂ ਪੰਜਾਬੀਆਂ ਤੇ ਲਾਉਣਾ ਚਾਹੀਦਾ। ਦੇਖਦੇ ਆ ਤੁਸੀਂ ਕੀ ਕਹਿੰਦੇ ਆ। ਕਰਿਓ ਸ਼ੇਅਰ ਤੇ ਆਈਡੀ ਫੋਲੋ ਵੀ ਕਰ ਲਿਓ। ਡੇਲੀ ਵੀਡੀਓ ਪਾਇਆ ਕਰਾਂਗੇ ਤੇ ਭੇਡਾਂ ਦੀ ਕਰਾਇਆ ਕਰਾਂਗੇ। ਕਰਿਓ ਸ਼ੇਅਰ ਤੇ ਲਿਖਿਓ ਜੈਸ ਜੈਸ। ਸ਼ੁਕਰੀਆ, ਫੋਲੋ ਕਰ ਲਿਓ, ਸ਼ੁਕਰੀਆ।